ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰਾ ਹਜ਼ੂਰੀ ਅੰਦਰ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਸੁਭਾਇਮਾਨ ਹੋ, ਆਪ ਅਤੀ ਵਡਭਾਗੀ ਹੋ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪਣੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਪਾਤਸ਼ਾਹ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਜੈ ਦੇਖਾਂ ਤੈ ਪਿਰ ਹੈ ਪਾਈ। ਪਿਰ ਕਹਿੰਦੇ ਆ ਪਤੀ ਨੂੰ, ਪਰਮਾਤਮਾ ਨੂੰ, ਪੂਰਨ ਨੂੰ। ਕਹਿੰਦੇ ਮੈਂ ਜਿੱਥੇ ਦੇਖਦਾ ਮੈਨੂੰ ਉੱਥੇ ਹੀ ਉਹ ਦਿਖਦਾ ਹੈ। ਜੈ ਦੇਖਾਂ ਤੈ ਪਿਰ ਹੈ ਪਾਈ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਮੇਰੇ ਕਪਾਟ ਖੁੱਲ ਗਏ। ਕਹਿੰਦੇ ਕਿਹੜੇ ਕਪਾਟ? ਜਿਸ ਦ੍ਰਿਸ਼ਟੀ ਦੇ ਨਾਲ, ਜਿਸ ਨੇਤਰ ਦੇ ਨਾਲ ਉਹ ਪ੍ਰਭੂ ਦਿਖਦਾ ਹੈ। ਪਰ ਹੋਇਆ ਕਿਵੇਂ? ਤਾਂ ਮਨ ਠਹਿਰਾਈ, ਮੇਰਾ ਮਨ ਤਾਂ ਠਹਿਰਿਆ ਹੈ। ਇਹ ਜਿਹੜਾ ਮਨੁੱਖ ਹੈ ਨਾ, ਇੱਕ ਐਸਾ ਜਨਮ ਹੈ, ਇਹ ਜਿਹੜਾ ਮਨੁੱਖ ਜਨਮ ਹੈ, ਇਸ ਜਨਮ ਦੇ ਵਿੱਚੋਂ ਕਈ ਤਰ੍ਹਾਂ ਦੀਆਂ ਜ਼ਿੰਦਗੀਆਂ ਨੇ ਜਨਮ ਲਿਆ ਹੈ। ਜੋ ਤਰੱਕੀ ਕੀਤੀ ਹੈ ਮਨੁੱਖ ਨੇ ਕੀਤੀ ਹੈ। 84 ਲੱਖ ਜੂਨ ਨੇ, ਕਿਸੇ ਨੇ ਤਰੱਕੀ ਨਹੀਂ ਕੀਤੀ ਹੋ। ਹਜ਼ਾਰਾਂ ਸਾਲ, ਲੱਖਾਂ ਸਾਲ ਪਹਿਲਾਂ ਜਿਵੇਂ ਜਾਨਵਰ ਬੋਲਦੇ ਸਨ, ਜੋ ਹਰਕਤਾਂ ਉਹਨਾਂ ਦੀਆਂ ਪਹਿਲਾਂ ਸਨ, ਜਿੱਥੇ ਉਹ ਰਹਿੰਦੇ ਸਨ, ਜੋ ਖਾਂਦੇ ਸਨ, ਉਹੀ ਅੱਜ ਨੇ। ਚਿੜੀਆਂ ਅੱਜ ਵੀ ਉਵੇਂ ਬੋਲਦੀਆਂ ਨੇ, ਪਹਿਲਾਂ ਵੀ ਉਵੇਂ ਬੋਲਦੀਆਂ ਸੀ। ਪਸ਼ੂ ਪੰਛੀ ਜੋ ਪਹਿਲਾਂ ਕਰਮ ਕਰਦੇ ਸਨ, ਅੱਜ ਵੀ ਉਹੀ ਕਰਮ ਕਰਦੇ ਨੇ। ਇੱਕ ਮਨੁੱਖ ਹੈ ਜਿਹਨੇ ਤਰੱਕੀ ਕੀਤੀ ਹੈ, ਜੋ ਪਹਿਲਾਂ ਜੰਗਲਾਂ ਵਿੱਚ ਰਹਿੰਦਾ ਸੀ, ਅੱਜ ਪੱਕੇ ਮਕਾਨ ਬਣਾ ਲਏ। ਪਹਿਲਾਂ ਬਿਨਾਂ ਬਸਤਰਾਂ ਤੋਂ ਰਹਿੰਦਾ ਸੀ, ਅੱਜ ਬਸਤਰ ਪਹਿਨ ਲਏ। ਕੱਚਾ ਭੋਜਨ ਖਾਂਦਾ ਸੀ, ਹੁਣ ਪਕਾ ਕੇ ਖਾਣ ਲੱਗ ਗਿਆ। ਭਾਵ ਕਿ ਇਹ ਜਿਹੜਾ ਮਨੁੱਖ ਹੈ, ਇਹਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੈ, ਸੋਝੀ। ਔਰ ਇਹ ਸੋਝੀ ਦੇ ਵਿੱਚੋਂ ਇਹ ਮਨੁੱਖ ਨੇ ਕਈ ਜ਼ਿੰਦਗੀਆਂ ਨੂੰ ਜਨਮ ਦਿੱਤਾ ਹੈ। ਇਹ ਜਿਹੜਾ ਸਮਾਜ ਹੈ, ਇਹਨੂੰ ਵੀ ਮਨੁੱਖ ਨੇ ਜਨਮ ਦਿੱਤਾ ਹੈ। ਰਿਸ਼ਤੇ ਨਾਤੇ ਜੋ ਆਪਣੇ ਸਮਾਜ ਬਣਦਾ ਹੈ, ਰਾਜਨੀਤੀ ਹੈ, ਇਹਨੂੰ ਵੀ ਮਨੁੱਖ ਨੇ ਜਨਮ ਦਿੱਤਾ ਹੈ। ਉਸੇ ਤਰ੍ਹਾਂ ਧਰਮ ਨੂੰ ਵੀ ਮਨੁੱਖ ਨੇ ਜਨਮ ਦਿੱਤਾ ਹੈ। ਮਨੁੱਖਾਂ ਨੇ ਕਿਹਾ ਵੀ ਆਹ ਧਰਮ ਕਿਉਂ, ਪਰ ਗੁਰਬਾਣੀ ਕੀ ਕਹਿੰਦੀ ਹੈ? ਸਰਬ ਧਰਮੈ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਪਾਤਸ਼ਾਹ ਕਹਿੰਦੇ ਸਾਰਿਆਂ ਧਰਮਾਂ ਦੇ ਵਿੱਚੋਂ ਸ੍ਰੇਸ਼ਟ ਧਰਮ ਤਾਂ ਪ੍ਰਭੂ ਦੀ ਬੰਦਗੀ ਕਰਨਾ ਹੈ। ਪਰ ਹੁਣ ਆਪਾਂ ਧਰਮ ਦੀ ਗੱਲ ਕਰੀਏ ਤਾਂ ਸਾਰੇ ਹੀ ਕਹਿਣ ਨੂੰ ਧਰਮੀ ਆ, ਸਾਰੇ ਹੀ ਕਹਿੰਦੇ ਅਸੀਂ ਧਰਮੀ ਆ ਭਾਈ। ਪਰ ਗੁਰਬਾਣੀ ਕਹਿੰਦੀ ਹਾਂ ਧਰਮੀ ਹੈ, ਪਰ ਸਾਰੇ ਨਹੀਂ।
ਕੋਈ ਕਰੋੜਾਂ ਚੋਂ ਇੱਕ ਅੱਧਾ ਜਿਹਨੂੰ ਗੁਰਬਾਣੀ ਧਰਮੀ ਮੰਨਦੀ ਹੈ। ਪਾਤਸ਼ਾਹ ਕਹਿੰਦੇ, ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ। ਕਹਿੰਦੇ ਕੋਈ ਇੱਕ ਅੱਧਾ ਹੈ ਸੰਸਾਰ ਦੇ ਵਿੱਚ, ਕਰੋੜਾਂ ਦੇ ਵਿੱਚੋਂ, ਹਜ਼ਾਰਾਂ ਚੋਂ ਨਹੀਂ, ਕਰੋੜਾਂ ਚੋਂ, ਕਰੋੜਾਂ ਚੋਂ ਕੋਈ ਇੱਕ ਅੱਧਾ ਹੈ ਜਿਹਦੇ ਹਿਰਦੇ ਦੇ ਵਿੱਚ ਨਿਰੰਕਾਰ ਚੌਂਕੜਾ ਮਾਰੀ ਬੈਠਾ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ। ਹੁਣ ਬੰਦਾ ਕਹਿੰਦਾ ਨਹੀਂ ਜੀ, ਜਿਹੜਾ ਰੱਬ ਹੈ ਉਹ ਤਾਂ ਸਰਬ ਵਿਆਪਕ ਹੈ, ਉਹ ਤਾਂ ਪੱਤੇ ਪੱਤੇ ਦੇ ਵਿੱਚ ਹੈ, ਰਮਿਆ ਹੋਇਆ ਹੈ, ਹੈ ਭਗਵਾਨ ਰਮਿਆ ਹੋਇਆ, ਸਰਬ ਵਿਆਪਕ ਹੈ। ਪਰ ਪਾਤਸ਼ਾਹ ਕਹਿੰਦੇ ਆ, ਜੇ ਤੇ ਉਹ ਚੇਤੇ ਵਿੱਚ ਨਹੀਂ ਤਾਂ ਤੇਰੇ ਕੋਲ ਫਿਰ ਭਗਵਾਨ ਨਹੀਂ। ਜੇ ਤੇਰੀ ਸਮਝ ਵਿੱਚ ਨਹੀਂ ਤਾਂ ਤੇਰੇ ਕੋਲ ਭਗਵਾਨ ਨਹੀਂ। ਤੇਰੇ ਚੇਤੇ ਦੇ ਵਿੱਚ ਵੀ ਹੋਣਾ ਜ਼ਰੂਰੀ ਹੈ ਤੇ ਤੇਰੀ ਸਮਝ ਦੇ ਵਿੱਚ ਵੀ ਹੋਣਾ ਜ਼ਰੂਰੀ ਹੈ ਕਿ ਖੁਦਾ ਹੈ। ਜਦੋਂ ਤੇਰੀ ਸਮਝ ਦੇ ਵਿੱਚ ਆਵੇਗਾ ਨਾ, ਕਿਉਂ ਸਭ ਤੋਂ ਵੱਡੀ ਸਿਆਣਪ ਕੀ ਹੈ? ਉਸ ਪਰਮਾਤਮਾ ਨੂੰ, ਭਗਵਾਨ ਨੂੰ ਆਪਣੇ ਕੋਲ ਜਾਣਨਾ ਵੀ ਉਹ ਹੈ, ਉਹ ਮੈਨੂੰ ਦੇਖ ਰਿਹਾ ਹੈ, ਅੱਗੋਂ ਦੇਖੇ ਪਿੱਛੋਂ ਦੇਖੇ, ਤੁਝ ਤੇ ਕਹਾਂ ਛਪਾਵੇ। ਉਹ ਤੈਨੂੰ ਅੱਗੋਂ ਵੀ ਦੇਖ ਰਿਹਾ ਹੈ, ਤੈਨੂੰ ਪਿੱਛੋਂ ਵੀ ਦੇਖ ਰਿਹਾ ਹੈ, ਤੇ ਤੂੰ ਉਹ ਤੋਂ ਲੁਕੋ ਨਹੀਂ ਸਕਦਾ ਕੁਝ। ਤੇ ਸਭ ਤੋਂ ਵੱਡੀ ਮੂਰਖਤਾਈ ਕੀ ਹੈ? ਮੂਰਖਤਾਈ ਇਹ ਹੈ, ਕਹਿੰਦੇ ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਕਹਿੰਦੇ ਉਹ ਤੈਨੂੰ ਦੇਖ ਵੀ ਰਿਹਾ ਹੈ, ਉਹ ਤੈਨੂੰ ਸੁਣ ਵੀ ਰਿਹਾ ਹੈ, ਸਦਾ ਤੇਰੇ ਅੰਗ ਸੰਗ ਵੀ ਹੈ, ਪਰ ਮੈਂ ਮੂਰਖ ਜਾਣਿਆ। ਕਹਿੰਦੇ ਸਭ ਤੋਂ ਵੱਡੀ ਮੂਰਖਤਾਈ ਹੈ ਜਦੋਂ ਤੁਸੀਂ ਇਹ ਜਾਣ ਲਵੋ ਵੀ ਭਗਵਾਨ ਮੇਥੋਂ ਦੂਰ ਹੈ। ਮੈਂ ਮੂਰਖ ਜਾਣਿਆ ਦੂਰੀ। ਤੇ ਸਭ ਤੋਂ ਵੱਡੀ ਸਿਆਣਪ ਹੈ ਜਦੋਂ ਤੁਹਾਨੂੰ ਇਹ ਸੋਝੀ ਆ ਜਾਵੇ, ਤੁਸੀਂ ਇਹ ਮੰਨ ਲਵੋ, ਤੁਹਾਡਾ ਇਹ ਵਿਸ਼ਵਾਸ ਹੋਵੇ ਵੀ ਖੁਦਾ ਮੇਰੇ ਅੰਗ ਸੰਗ ਹੈ। ਪਾਤਸ਼ਾਹ ਵੀ ਕਹਿੰਦੇ ਨਾ, ਸਦਾ ਅੰਗ ਸੰਗੇ, ਉਹ ਸਦਾ ਹੀ ਅੰਗ ਸੰਗ ਹੈ। ਔਰ ਪਾਤਸ਼ਾਹ ਕਹਿੰਦੇ ਨੇ ਕਿ ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ, ਜਿਨ੍ਹਾਂ ਦੀ ਇਹ ਸ਼ਰਧਾ ਬਣ ਜਾਵੇ, ਜਿਹੜੇ ਭਗਵਾਨ ਜਿਨ੍ਹਾਂ ਦੇ ਚੇਤੇ ਦੇ ਵਿੱਚ ਆ ਜਾਵੇ, ਭਗਵਾਨ ਜਿਨ੍ਹਾਂ ਦੀ ਸਮਝ ਦੇ ਵਿੱਚ ਆ ਜਾਵੇ, ਉਹ ਫਿਰ ਕਰੋੜਾਂ ਚੋਂ ਕੋਈ ਇੱਕ ਅੱਧਾ ਹੈ, ਕਰੋੜਾਂ ਚੋਂ ਕੋਈ ਇੱਕ ਅੱਧਾ ਜਿਹਦੇ ਚੇਤੇ ਦੇ ਵਿੱਚ ਅਕਾਲ ਪੁਰਖ ਹੋਵੇ।
ਜਿਵੇਂ ਪਸ਼ੂਆਂ ਦੀ ਜ਼ਿੰਦਗੀ ਹੈ, ਜਾਨਵਰਾਂ ਦੀ ਜ਼ਿੰਦਗੀ ਹੈ, ਉਹਨਾਂ ਦੀ ਜ਼ਿੰਦਗੀ ਦੱਸਦੀ ਹੈ ਕਿ ਇਹਨਾਂ ਨੂੰ ਨਾ ਤਾਂ ਮਾਂ ਦੀ, ਭੈਣ ਦੀ, ਪਰਿਵਾਰ ਦੀ ਸਮਝ ਨਹੀਂ। ਪਸ਼ੂ ਨੂੰ ਕੀ ਪਤਾ ਵੀ ਇਹ ਮੇਰੀ ਮਾਂ ਹੈ, ਭੈਣ ਹੈ? ਪਸ਼ੂ ਨੂੰ ਥੋੜ੍ਹਾ ਪਰਿਵਾਰ ਦਾ ਪਤਾ ਹੈ, ਕਿਸੇ ਜਾਨਵਰ ਨੂੰ ਥੋੜ੍ਹਾ ਪਰਿਵਾਰ ਦਾ ਪਤਾ ਹੈ। ਉਹਨਾਂ ਦੀ ਜ਼ਿੰਦਗੀ ਦੱਸਦੀ ਹੈ। ਉਸੇ ਤਰ੍ਹਾਂ ਜਿਹੜਾ ਇਹ ਜੀਵ ਹੈ, ਇਨਸਾਨ ਹੈ, ਹੁਣ ਆਪਾਂ ਜੇ ਛਾਣਨੀ ਲਾਵਾਂਗੇ, ਹੁਣ ਆਪਾਂ ਕਹਿੰਦੇ ਵੀ ਅਸੀਂ ਤਾਂ ਸਾਰੇ ਧਰਮੀ ਆ, ਅਸੀਂ ਧਰਮ ਨੂੰ ਮੰਨਦੇ ਆ, ਅਸੀਂ ਅੰਮ੍ਰਿਤ ਛਕਿਆ ਹੈ, ਅਸੀਂ ਧਰਮੀ ਆ ਸਾਰੇ, ਅਸੀਂ ਗੁਰੂ ਘਰ ਜਾਂਦੇ ਆ। ਨਹੀਂ, ਪਾਤਸ਼ਾਹ ਕਹਿੰਦੇ ਉਹ ਕਰੋੜਾਂ ਚੋਂ ਕੋਈ ਇੱਕ ਅੱਧਾ ਹੈ, ਤੇ ਫਿਰ ਉਹ ਕਰੋੜਾਂ ਚੋਂ ਜਿਹੜਾ ਇੱਕ ਅੱਧਾ ਹੈ ਤੇ ਉਹਦੀ ਪਛਾਣ ਕਿਵੇਂ ਕਰਨੀ ਹੈ, ਉਹ ਅੱਖ ਕਿਵੇਂ ਬਣਦੀ ਹੈ ਵੀ ਉਹਨੂੰ ਜਿਹੜਾ ਪਛਾਣਨਾ ਹੈ ਵੀ ਉਹ ਇੱਕ ਅੱਧਾ ਕੌਣ ਹੈ। ਪਾਤਸ਼ਾਹ ਕਹਿੰਦੇ ਜਿਵੇਂ ਜਾਨਵਰਾਂ ਦੀ ਜ਼ਿੰਦਗੀ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਪਰਿਵਾਰ ਦੀ ਸੋਝੀ ਨਹੀਂ, ਉਵੇਂ ਫਿਰ ਬੰਦੇ ਦੀ ਜ਼ਿੰਦਗੀ ਤੋਂ ਪਤਾ ਲੱਗਦਾ ਵੀ ਇਹਨੂੰ ਨਿਰੰਕਾਰ ਦੀ ਸੋਝੀ ਹੈ ਕਿ ਇਹਨੂੰ ਨਿਰੰਕਾਰ ਦੀ ਸੋਝੀ ਨਹੀਂ। ਬੰਦੇ ਦੇ ਜੀਵਨ ਤੋਂ ਪਤਾ ਲੱਗਦਾ ਹੈ। ਹੁਣ ਕੋਈ ਬੈਠਾ ਸ਼ਰਾਬ ਪੀਂਦਾ ਹੋਵੇ, ਮਾਸ ਖਾਂਦਾ ਹੋਵੇ, ਕੋਈ ਕਰਮ ਕਰਦਾ ਹੋਵੇ, ਤੇ ਆਪਾਂ ਉਹਨੂੰ ਕਿਵੇਂ ਕਹਿ ਦਾਂਗੇ ਵੀ ਇਹਨੂੰ ਨਿਰੰਕਾਰ ਦੀ ਸੋਝੀ ਹੈ? ਅਸੀਂ ਅੱਗੇ ਵੀ ਕਹਿੰਦੇ ਹੁੰਦੇ ਨਾ, ਜਾਣਕਾਰੀ ਹੋਣਾ ਤੇ ਗਿਆਨ ਹੋਣਾ 'ਚ ਜ਼ਮੀਨ ਅਸਮਾਨ ਦਾ ਅੰਤਰ ਹੈ। ਮੈਂ ਇਹੋ ਜਿਹੇ ਇਨਸਾਨਾਂ ਨੂੰ ਜਾਣਦਾ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਮੂੰਹ ਜ਼ਬਾਨੀ ਯਾਦ ਹੈ। ਉਹਨਾਂ ਨੂੰ ਸਾਰਾ ਬਾਣੀ ਦਾ ਇੱਥੇ ਆਹ ਲਿਖਿਆ, ਇੱਥੇ ਪਾਤਸ਼ਾਹ ਨੇ ਆਹ ਲਿਖਿਆ ਹੈ, ਕਿੰਨੇ ਅੱਖਰ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਕਿੰਨੀ ਵਾਰ ਨਾਨਕ ਆਉਂਦਾ ਹੈ, ਕਿੰਨਿਆਂ ਭਗਤਾਂ ਦੀ ਬਾਣੀ, ਕਿੰਨਿਆਂ ਭੱਟਾਂ ਦੀ ਬਾਣੀ, ਕਿੰਨੇ ਗੁਰੂ ਸਿੱਖਾਂ ਦੀ ਬਾਣੀ, ਸਾਰਾ ਗਿਆਨ ਜਾਣਕਾਰੀ ਹੈ। ਪਰ ਜੀਵਨ ਨਹੀਂ, ਜੀਵਨ ਹੈ ਨਹੀਂ, ਜੀਵਨ ਜ਼ੀਰੋ। ਤਾਂ ਪਾਤਸ਼ਾਹ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਪਾਤਸ਼ਾਹ ਕਹਿੰਦੇ ਪੰਕਜ ਮੋਹ ਪਗ ਨਾਹੀ ਚਾਲੈ, ਹਮ ਦੇਖਾ ਤਹ ਡੂਬੀਅਲੇ। ਕਹਿੰਦੇ ਭਾਈ ਮੈਂ ਆਪਣੀਆਂ ਅੱਖਾਂ ਦੇ ਨਾਲ ਬੰਦਿਆ ਤੈਨੂੰ ਡੁੱਬਦਾ ਦੇਖ ਰਿਹਾ। ਹਮ ਦੇਖਾ ਤਹ ਡੂਬੀਅਲੇ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਕਹਿੰਦੇ ਪਸ਼ੂ ਦੀ ਜ਼ਿੰਦਗੀ ਤੋਂ ਪਤਾ ਲੱਗਦਾ ਹੈ ਉਹਨੂੰ ਪਰਿਵਾਰ ਦੀ ਸੋਝੀ ਨਹੀਂ, ਬੰਦੇ ਦੀ ਜ਼ਿੰਦਗੀ ਤੋਂ ਪਤਾ ਲੱਗਦਾ ਹੈ ਕਿ ਉਹਨੂੰ ਨਿਰੰਕਾਰ ਦੀ ਸੋਝੀ ਨਹੀਂ। ਤੇ ਪਾਤਸ਼ਾਹ ਕਹਿੰਦੇ ਫਿਰ ਮੈਂ ਦੇਖ ਰਿਹਾ ਹਾਂ ਇਹਨਾਂ ਅੱਖਾਂ ਦੇ ਨਾਲ, ਹਮ ਦੇਖਾ ਤਹ ਡੂਬੀਅਲੇ, ਮੈਂ ਤੈਨੂੰ ਡੁੱਬਦੇ ਨੂੰ ਦੇਖ ਰਿਹਾ। ਕਾਹਦੇ ਵਿੱਚ? ਪੰਕਜ ਮੋਹ ਪਗ ਨਾਹੀ ਚਾਲੈ। ਪੰਕਜ ਕਹਿੰਦੇ ਆ ਸਰੋਵਰ ਨੂੰ। ਉਹ ਸਰੋਵਰ, ਇਹ ਜ਼ਿੰਦਗੀ ਸਰੋਵਰ ਹੈ, ਭਵਜਲ ਸਾਗਰ ਕਹਿੰਦੇ ਨਾ ਵੀ ਇਹ ਭਵਜਲ ਸਾਗਰ, ਇਹ ਸੰਸਾਰ ਹੈ।
ਤੇ ਇਹ ਸੰਸਾਰ ਦੇ ਵਿੱਚ ਚਿੱਕੜ ਹੈ ਮੋਹ ਦਾ, ਪੰਕਜ ਮੋਹ, ਮੋਹ ਦਾ ਚਿੱਕੜ। ਪੱਗ ਕਹਿੰਦੇ ਆ ਪੈਰ ਨੂੰ, ਨਾਹੀ ਚੱਲੇ ਇੱਕ ਲਾਂਗ ਨਹੀਂ ਪੱਟਣ ਦਿੰਦਾ ਤੈਨੂੰ ਖੁਦਾ ਦੇ ਵੱਲ। ਇਹ ਜਿਹੜਾ ਮੋਹ ਦਾ ਚਿੱਕੜ ਹੈ, ਮੋਹ ਦੇ ਵਿੱਚ ਇਨਸਾਨ ਗਰਸਿਆ ਹੈ, ਉਹ ਚਾਹੇ ਮਾਇਆ ਦਾ ਹੋਵੇ, ਚਾਹੇ ਪੁੱਤਰ ਦਾ ਹੋਵੇ, ਪਤਨੀ ਦਾ ਹੋਵੇ, ਪਤੀ ਦਾ ਹੋਵੇ, ਇਸਤਰੀ ਦਾ ਹੋਵੇ, ਬੱਚਿਆਂ ਦਾ ਹੋਵੇ, ਧਨ ਸੰਪਦਾ ਜਿਹਦਾ ਮਰਜ਼ੀ ਹੋਵੇ। ਉਹ ਮੋਹ ਦੇ ਚਿੱਕੜ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਐਸਾ ਫਸ ਗਿਆ, ਤੈਨੂੰ ਧਰਮ ਦੇ ਵੱਲ ਇੱਕ ਕਦਮ ਨਹੀਂ ਪੁੱਟਿਆ ਜਾ ਰਿਹਾ ਤੇਰਾ, ਤੇ ਮੈਂ ਦੇਖ ਰਿਹਾ ਹਮ ਦੇਖਾ ਤਹ ਡੂਬੀਅਲੇ, ਤੇ ਤੂੰ ਹੌਲੀ ਹੌਲੀ ਡੁੱਬ ਰਿਹਾ। ਜਿਹੜੇ ਅਵਤਾਰੀ ਪੁਰਸ਼ ਨੇ ਨਾ, ਜਿੰਨੇ ਵੀ ਹੋਏ, ਉਹਨਾਂ ਨੇ ਬਾਰ-ਬਾਰ ਇਹ ਜ਼ੋਰ ਦਿੱਤਾ ਹੈ ਆਪਣੇ ਬਚਨਾਂ ਦੁਆਰਾ, ਆਪਣੀ ਬਾਣੀ ਦੁਆਰਾ ਕਿ ਅਕਾਲ ਪੁਰਖ ਨੂੰ ਯਾਦ ਕਰੋ, ਚੇਤੇ ਕਰੋ, ਸਿਮਰਨ ਕਰੋ। ਆਪਾਂ ਈਸ਼ਵਰ ਨੂੰ ਗਵਾਇਆ ਨਹੀਂ। ਜੇ ਤੁਸੀਂ ਕਹੋ ਨਾ ਵੀ ਕੋਈ ਗਵਾਚ ਗਿਆ, ਗਵਾਇਆ ਨਹੀਂ, ਰੱਬ ਗਵਾਚਿਆ ਨਹੀਂ, ਰੱਬ ਇੱਥੇ ਹੀ ਹੈ। ਆਪਾਂ ਰੱਬ ਨੂੰ ਭੁਲਾਇਆ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਤਾਂ ਹੀ ਆਪਾਂ ਨੂੰ ਰੋਗ ਚੁੰਬੜੇ ਨੇ। ਜੇ ਤੁਹਾਡੇ ਹਿਰਦੇ ਦੇ ਵਿੱਚੋਂ ਪਰਮਾਤਮਾ ਦੀ ਯਾਦ ਵਿਸਰ ਗਈ ਨਾ, ਤੁਸੀਂ ਉਹਨੂੰ ਚੇਤੇ ਕਰਨਾ ਛੱਡ ਦਿੱਤਾ, ਤੁਸੀਂ ਉਹਨੂੰ ਭੁਲਾ ਦਿੱਤਾ, ਤਾਂ ਹੀ ਆਪਾਂ ਦੁਖੀ ਹਾਂ। ਅੱਜ ਆਪਣੇ ਦੁੱਖਾਂ ਦਾ ਕਾਰਨ ਹੈ ਇਹ। ਆਪਾਂ ਈਸ਼ਵਰ ਨੂੰ ਭੁਲਾਇਆ ਹੈ ਤੇ ਭੁੱਲਿਆ ਕਿਉਂ? ਆਪਣੀ ਸਮਝ ਵਿੱਚ ਨਹੀਂ। ਕੋਈ ਬੱਚਾ ਕਿਤਾਬ ਪੜ੍ਹਦਾ ਹੋਵੇ, ਉਹਦੇ ਵਿੱਚ ਜਿਹੜਾ ਉਹਨੂੰ ਲੈਸਨ ਸਮਝ ਨਹੀਂ ਆਉਂਦਾ, ਉਹ ਫਿਰ ਅੰਗ ਪਲਟ ਦਿੰਦਾ, ਪੇਜ ਪਲਟ ਦਿੰਦਾ ਵੀ ਨਹੀਂ ਨਹੀਂ ਗਾਂਹ ਪੜ੍ਹੀਏ, ਇਹਨੂੰ ਛੱਡ ਪਰਾਂ, ਇਹ ਅੱਖਰ ਔਖੇ ਨੇ। ਆਪਾਂ ਨੂੰ ਭਗਵਾਨ ਦੀ ਸਮਝ ਨਹੀਂ ਆਪਣੇ, ਇਸ ਲਈ ਭਗਵਾਨ ਆਪਣੇ ਚੇਤੇ ਵਿੱਚ ਨਹੀਂ। ਜੇ ਆਪਾਂ ਨੂੰ ਖੁਦਾ ਦੀ ਸਮਝ ਆਵੇਗੀ ਤੇ ਫਿਰ ਭਗਵਾਨ ਆਪਣੇ ਚੇਤੇ ਵਿੱਚ ਆਵੇਗਾ। ਔਰ ਉਹ ਆਵੇਗਾ ਕਿਵੇਂ? ਸਮਝ ਦੇ ਵਿੱਚ। ਪਾਤਸ਼ਾਹ ਕਹਿੰਦੇ ਇਹ ਜਿਹੜਾ ਇਹ ਮੋਹ ਦਾ ਜਾਲ ਹੈ, ਇਹ ਤੈਨੂੰ ਤੋੜਨਾ ਪਵੇਗਾ। ਕਮਲ ਦਾ ਫੁੱਲ ਹੁੰਦਾ ਹੈ ਨਾ, ਉਹ ਚਿੱਕੜ 'ਚ ਹੁੰਦਾ ਹੈ। ਜਿਉਂ-ਜਿਉਂ ਉਹ ਚਿੱਕੜ ਵੱਧਦਾ ਜਾਵੇ ਛੱਪੜ ਦੇ ਵਿੱਚ, ਉਸ ਸਰੋਵਰ ਦੇ ਵਿੱਚ, ਉਹ ਕਮਲ ਦਾ ਫੁੱਲ ਉੱਚਾ ਉੱਠਦਾ ਜਾਂਦਾ ਹੈ, ਉੱਚਾ। ਉਹਨੂੰ ਕਿਹਾ ਜਾਂਦਾ ਹੈ ਨਿਰਲੇਪ। ਰਹੋ ਸੰਸਾਰ ਦੇ ਵਿੱਚ, ਪਰਿਵਾਰ ਦੇ ਵਿੱਚ, ਪਰ ਆਪਣਾ ਜਿਹੜਾ ਪੈਰ ਹੈ ਉਹ ਚਿੱਕੜ ਦੇ ਵਿੱਚ ਫਸਣ ਨਾ ਦਿਓ। ਮੋਹ ਦੇ ਚਿੱਕੜ ਦੇ ਵਿੱਚ ਤੁਹਾਡਾ ਪੈਰ ਫਸੇ ਨਾ, ਫਿਰ ਤੁਸੀਂ ਇਸ ਸੰਸਾਰ ਤੋਂ ਨਿਰਲੇਪ ਹੋਵੋਗੇ, ਫਿਰ ਤੁਹਾਡੇ ਹਿਰਦੇ ਦੇ ਵਿੱਚ ਗੁਰੂ ਨਾਨਕ ਚੌਂਕੜਾ ਮਾਰ ਕੇ ਬੈਠੇਗਾ।
ਹੁਣ ਪਾਤਸ਼ਾਹ ਕਹਿੰਦੇ ਮੈਂ ਤੁਹਾਨੂੰ ਡੁੱਬਦਿਆਂ ਨੂੰ ਦੇਖ ਰਿਹਾ ਹਾਂ। ਤੇ ਹੁਣ ਜੇ ਕੋਈ ਪੁੱਛੇ ਜੀ ਫਿਰ ਡੁੱਬਣ ਵਾਲੇ ਦੀ ਨਿਸ਼ਾਨੀ, ਪਾਤਸ਼ਾਹ ਨੇ ਤਾਂ ਦੱਸਤਾ ਵੀ ਜਿਹਦੇ ਹਿਰਦੇ ਦੇ ਵਿੱਚ ਗੁਰੂ ਨਾਨਕ ਦੀ ਯਾਦ ਨਹੀਂ, ਜਿਹਦੇ ਹਿਰਦੇ ਦੇ ਵਿੱਚ ਉਹਦਾ ਚੇਤਾ ਨਹੀਂ, ਉਹਦੇ ਜੀਵਨ ਤੋਂ ਪਤਾ ਲੱਗ ਜਾਏਗਾ ਕਿ ਇਹ ਗੁਰੂ ਨਾਨਕ ਇਹਦੇ ਚੇਤੇ 'ਚ ਹੈ ਕਿ ਨਹੀਂ। ਹੁਣ ਜਿਹੜਾ ਡੁੱਬ ਰਿਹਾ ਹੈ, ਜੇ ਹੁਣ ਆਪਾਂ ਦੇਖਣਾ ਹੋਵੇ ਵੀ ਡੁੱਬ ਰਿਹਾ ਹੈ ਕਿ ਨਹੀਂ ਡੁੱਬ ਰਿਹਾ, ਆਪਾਂ ਗੁਰਬਾਣੀ ਸ਼ੀਸ਼ਾ ਹੈ ਨਾ, ਸ਼ੀਸ਼ੇ ਦੇ ਵਿੱਚ ਜਿਹੋ ਜਿਹਾ ਤੁਹਾਡਾ ਅਕਸ ਹੋਵੇਗਾ ਉਹੋ ਜਿਹਾ ਤੁਹਾਡਾ ਦਿਖੇਗਾ, ਜਿਹੋ ਜਿਹੀ ਤੁਹਾਡੀ ਸ਼ਕਲ ਹੋਵੇਗੀ, ਜਿਹੋ ਜਿਹੀ ਤੁਸੀਂ ਪੱਗ ਬੰਨ੍ਹੀ ਹੋਊਗੀ, ਸ਼ਿੰਗਾਰ ਕੀਤਾ, ਉਹ ਸ਼ੀਸ਼ੇ 'ਚ ਦਿਖੇਗਾ ਤੁਹਾਨੂੰ। ਹੁਣ ਗੁਰਬਾਣੀ ਸ਼ੀਸ਼ਾ ਹੈ, ਪਾਤਸ਼ਾਹ ਗੁਰਬਾਣੀ ਰਾਹੀਂ ਤੁਹਾਨੂੰ ਦੱਸ ਰਹੇ ਨੇ ਵੀ ਮੈਂ ਤੁਹਾਨੂੰ ਡੁੱਬਦਿਆਂ ਨੂੰ ਦੇਖਦਾ ਰਿਹਾ ਹਾਂ, ਪਰ ਹੁਣ ਡੁੱਬਦੇ ਦੀ ਨਿਸ਼ਾਨੀ। ਅੱਛਾ, ਤੁਸੀਂ ਦੇਖਿਓ ਕੁੱਤੇ ਨੂੰ ਨਹਿਰ ਦੇ ਵਿੱਚ ਸਿੱਟ ਦਿਓ ਨਾ, ਕੁੱਤਾ ਤਰ ਜਾਂਦਾ ਹੈ, ਚੀਤਾ ਵੀ ਤਰ ਜਾਂਦਾ ਹੈ, ਘੋੜਾ ਤਰ ਜਾਂਦਾ ਹੈ, ਗਾਵਾਂ ਮੱਝਾਂ ਸਭ ਤਰ ਜਾਂਦੀਆਂ ਨੇ ਪਾਣੀ ਦੇ ਵਿੱਚ। ਹੈਰਾਨੀ ਦੀ ਗੱਲ ਹੈ, ਹਾਥੀ ਦਾ ਕਿੰਨਾ ਵਜ਼ਨ ਹੁੰਦਾ ਹੈ, ਕਿੱਡਾ ਵੱਡਾ ਸਰੀਰ ਹੁੰਦਾ ਹੈ ਹਾਥੀ ਦਾ, ਪਹਾੜ ਵਰਗਾ ਹੁੰਦਾ ਹੈ, ਤੇ ਹਾਥੀ ਵੀ ਐਂ ਪਾਣੀ ਦੇ ਵਿੱਚ ਤਰ ਜਾਂਦਾ ਹੈ, ਤੇ ਬੰਦਾ ਡੁੱਬ ਜਾਂਦਾ ਹੈ। ਬੰਦਾ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ ਤੇ ਜਿੰਨੇ ਜਾਨਵਰ ਨੇ, ਹਾਥੀ, ਘੋੜਾ, ਪਸ਼ੂ, ਚੀਤਾ, ਕੁੱਤਾ, ਇਹ ਸਭ ਤਰ ਜਾਂਦੇ ਨੇ। ਕਿਉਂ? ਪਾਣੀ ਨਾਲ ਕੋਈ ਵੈਰ ਹੈ ਇਨਸਾਨ ਦਾ? ਨਹੀਂ। ਪਾਣੀ ਦੇ ਵਿੱਚ ਇਨਸਾਨ ਉਦੋਂ ਡੁੱਬਦਾ ਹੈ ਜਦੋਂ ਬੰਦਾ ਜਿਉਂਦਾ ਹੈ ਤੇ ਬੰਦਾ ਅਨਬੈਲੈਂਸ ਹੋ ਜਾਂਦਾ ਹੈ। ਪਾਣੀ ਦੇ ਵਿੱਚ ਡੁੱਬਣ ਦਾ ਕਾਰਨ ਬੰਦੇ ਦਾ ਅਨਬੈਲੈਂਸ ਹੋਣਾ ਹੈ। ਤੇ ਜਦੋਂ ਬੰਦਾ ਮਰ ਜਾਂਦਾ ਹੈ ਤੇ ਉਦੋਂ ਬੰਦਾ, ਉਹ ਲਾਸ਼ ਦੇਖਿਆ ਪਾਣੀ ਤੇ ਤੈਰਦੀ ਹੁੰਦੀ ਹੈ, ਉਹ ਪਾਣੀ ਦੇ ਵਿੱਚ ਬੰਦਾ ਤੈਰਦਾ ਹੈ। ਕਿਉਂ? ਫਿਰ ਜਦ ਕਿ ਲਾਸ਼ ਦਾ ਵਜ਼ਨ ਜ਼ਿਆਦਾ ਹੁੰਦਾ ਹੈ ਮੁਰਦੇ ਦਾ ਵਜ਼ਨ, ਪਰ ਉਹ ਡੁੱਬਦਾ ਨਹੀਂ। ਕਿਉਂ? ਕਿਉਂ? ਉਹ ਬੰਦਾ ਉਦੋਂ ਬੈਲੈਂਸ 'ਚ ਹੁੰਦਾ ਹੈ, ਹਿਲਜੁਲ ਨਹੀਂ ਹੁੰਦੀ ਕੋਈ ਸਰੀਰ ਦੇ ਵਿੱਚ। ਉਵੇਂ ਹੀ ਇਹ ਧਾਰਮਿਕ ਖੇਤਰ ਹੈ, ਉਵੇਂ ਹੀ ਧਰਮ ਹੈ। ਇਹ ਧਰਮ ਦੇ ਵਿੱਚ ਬੰਦਾ ਉਦੋਂ ਡੁੱਬਦਾ ਹੈ ਜਦੋਂ ਬੰਦਾ ਅਨਬੈਲੈਂਸ ਹੁੰਦਾ ਹੈ। ਕਾਮ ਵੱਧ ਗਿਆ, ਬੰਦਾ ਡੁੱਬ ਗਿਆ। ਕ੍ਰੋਧ ਵੱਧ ਗਿਆ, ਬੰਦਾ ਡੁੱਬ ਗਿਆ। ਲੋਭ ਵੱਧ ਗਿਆ, ਮੋਹ ਵੱਧ ਗਿਆ, ਹੰਕਾਰ ਵੱਧ ਗਿਆ, ਈਰਖਾ ਵੱਧ ਗਈ, ਬੰਦਾ ਡੁੱਬ ਗਿਆ। ਹੁਣ ਕਈ ਸੰਪਰਦਾਵਾਂ ਨੇ ਜਿਨ੍ਹਾਂ ਦੇ ਵਿੱਚ ਜਦੋਂ ਉਹ ਮਹਾਂਪੁਰਸ਼ ਜਾਂ ਉਹ ਸਰੀਰ ਛੱਡ ਦਿੰਦੇ ਨੇ, ਉਹਨਾਂ ਦੀ ਜਿਹੜੀ ਦੇਹ ਹੈ ਉਹਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ ਤੇ ਆਏਂ ਨਾਲ ਵਜਨ ਪਾਉਣਾ ਪੈਂਦਾ ਹੈ, ਪੱਥਰ ਬੰਨ੍ਹਣੇ ਪੈਂਦੇ ਨੇ। ਅਸੀਂ ਦੇਖਿਆ ਹੈ ਹਰਿਦੁਆਰ ਜਲ ਪ੍ਰਵਾਹ ਕਰਦੇ ਕਈ ਰਿਸ਼ੀਆਂ ਮੁਨੀਆਂ ਨੂੰ, ਨਾਲ ਆਏਂ 2-2 3-3 ਮਣ ਦੇ ਪੱਥਰ ਬੰਨ੍ਹ ਕੇ ਉਹਨੂੰ ਵਿੱਚ ਗੰਗਾ ਦੇ ਵਹਾਇਆ ਜਾਂਦਾ ਹੈ, ਕਿਉਂ ਨਹੀਂ ਉਹ ਉੱਤੇ ਆ ਜਾਂਦਾ। ਜਿਉਂਦਾ ਬੰਦਾ ਡੁੱਬਦਾ ਹੈ ਤੇ ਮਰਦਾ ਬੰਦਾ ਤਰਦਾ ਹੈ।
ਇਹ ਧਰਮ ਦੇ ਵਿੱਚੋਂ ਵੀ ਉਦੋਂ ਹੀ ਪਾਰ ਨਿਕਲਿਆ ਜਾਣਾ ਹੈ ਜਦੋਂ ਗੁਰਬਾਣੀ ਕਹਿੰਦੀ ਹੈ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਪਹਿਲਾਂ ਤੂੰ ਮਰ। ਮਰਨ ਦਾ ਭਾਵ ਜਦੋਂ ਤੇਰੀਆਂ ਇੱਛਾਵਾਂ ਮਰ ਗਈਆਂ, ਜਦੋਂ ਤੇਰੇ ਅੰਦਰੋਂ ਮੋਹ ਮਰ ਗਿਆ, ਤੇਰੇ ਅੰਦਰੋਂ ਈਰਖਾ ਮਰ ਗਈ, ਉਦੋਂ ਮੈਨੂੰ ਤੂੰ ਪ੍ਰਵਾਨ ਹੈ। ਤੇ ਡੁੱਬੇ ਹੋਏ ਦੀ ਨਿਸ਼ਾਨੀ ਹੁਣ ਸ਼ੀਸ਼ਾ ਦਿਖਾਉਂਦੇ ਨੇ ਪਾਤਸ਼ਾਹ, ਦੇਖ ਲਓ ਗੌਰ ਦੇ ਨਾਲ। ਪਾਤਸ਼ਾਹ ਕਹਿੰਦੇ, ਪੁਰਖਾ ਤੇਰਾ ਨਿਤਨੇਮ ਹੈ ਨਹੀਂ, ਤੂੰ ਡੁੱਬ ਗਿਆ। ਤੇਰਾ ਨਿਤਨੇਮ ਛੁੱਟ ਗਿਆ ਨਾ, ਤੂੰ ਡੁੱਬ ਗਿਆ। ਤੇਰਾ ਅੰਮ੍ਰਿਤ ਵੇਲਾ ਛੁੱਟ ਗਿਆ, ਤੂੰ ਡੁੱਬ ਗਿਆ। ਪਾਤਸ਼ਾਹ ਕਹਿੰਦੇ ਤੇਰੇ ਅੰਦਰੋਂ ਸਬਰ ਖਤਮ ਹੋ ਗਿਆ, ਤੂੰ ਡੁੱਬ ਗਿਆ। ਤੇਰੇ ਅੰਦਰੋਂ ਸੰਜਮ ਖਤਮ ਹੋ ਗਿਆ, ਤੂੰ ਡੁੱਬ ਗਿਆ। ਤੇਰੇ ਅੰਦਰੋਂ ਦਇਆ ਖਤਮ ਹੋ ਗਈ, ਤੂੰ ਡੁੱਬ ਗਿਆ। ਪਾਤਸ਼ਾਹ ਕਹਿੰਦੇ ਤੇਰੇ ਅੰਦਰੋਂ ਸਮਦ੍ਰਿਸ਼ਟੀ ਖਤਮ ਹੋ ਗਈ, ਤੂੰ ਡੁੱਬ ਗਿਆ। ਸਮਦ੍ਰਿਸ਼ਟੀ ਭਾਵ ਕਿ ਸਭ ਨੂੰ ਇੱਕੋ ਜਿਹਾ ਦੇਖਣਾ। ਤੇਰੇ ਅੰਦਰੋਂ ਰਹਿਤ ਬਹਿਤ ਖਤਮ ਹੋ ਗਈ, ਤੂੰ ਡੁੱਬ ਗਿਆ। ਇਹ ਡੁੱਬੇ ਹੋਏ ਦੀ ਨਿਸ਼ਾਨੀ ਹੈ। ਤੇ ਦੇਖੋ ਆਪਾਂ ਫਿਰ ਤਰ ਰਹੇ ਹਾਂ ਕਿ ਆਪਾਂ ਡੁੱਬ ਗਏ। ਕਿਉਂ? ਜਿਹੜਾ ਇਹ ਜੀਵਨ ਹੈ ਨਾ, ਧਾਰਮਿਕ ਜੀਵਨ, ਇਹ ਸਿਰਫ ਗੁਣਾਂ ਕਰਕੇ ਖੜਾ ਹੈ। ਗੁਣ ਨੇ ਕੁਝ, ਜੇ ਉਹ ਗੁਣ ਤੁਹਾਡੇ ਪੱਲੇ ਨੇ ਤਾਂ ਤੁਸੀਂ ਧਰਮੀ ਹੋ, ਜੇ ਉਹ ਗੁਣ ਤੁਹਾਡੇ ਕੋਲ ਨਹੀਂ ਨੇ ਤਾਂ ਤੁਸੀਂ ਧਰਮੀ ਨਹੀਂ ਗੇ, ਫਿਰ ਤੁਸੀਂ ਡੁੱਬ ਚੁੱਕੇ ਹੋ। ਆਪਾਂ ਇੱਥੇ ਆਏ, ਬੱਚਾ ਜਿਵੇਂ ਜਮਾਤ ਦੇ ਵਿੱਚ ਬਹਿੰਦਾ ਹੈ ਨਾ, ਸਕੂਲੇ ਆਪਾਂ ਪੜ੍ਹਨ ਪਾਉਂਦੇ ਹਾਂ, ਉਹ ਬੱਚਾ ਸਿੱਖ ਆ, ਆਪਾਂ ਸਿੱਖ ਦਾ ਕੰਮ ਹੈ ਸਿੱਖਣਾ। ਆਪਾਂ ਗੁਰੂ ਨਾਨਕ ਦੇ ਕੋਲ ਆਏ ਹਾਂ, ਗੁਰੂ ਨਾਨਕ ਦੀ ਜਮਾਤ ਦੇ ਵਿੱਚ ਸਿੱਖਣ ਆਏ ਹਾਂ, ਆਪਣੇ ਆਪ ਨੂੰ ਸੋਧਣ ਆਏ ਹਾਂ ਆਪਾਂ। ਜਿਵੇਂ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ ਤੇ ਮਾਂ ਦੱਸਦੀ ਹੈ ਕਿਵੇਂ ਬੈਠਣਾ ਹੈ, ਕਿਵੇਂ ਖੜ੍ਹਨਾ ਹੈ, ਕਿਵੇਂ ਬੋਲਣਾ ਹੈ, ਮੈਨਰਸ ਸਿਖਾਏ ਜਾਂਦੇ ਨੇ ਵੀ ਆਪਾਂ ਸੰਸਾਰ ਦੇ ਨਾਲ ਸਾਂਝ ਕਿਵੇਂ ਪਾਈਏ। ਤੇ ਗੁਰੂ ਨਾਨਕ ਦੇ ਘਰੇ ਤੁਹਾਨੂੰ ਉਹ ਮੈਨਰ ਸਿਖਾਏ ਜਾਂਦੇ ਨੇ ਵੀ ਤੁਹਾਡੀ ਨਿਰੰਕਾਰ ਦੇ ਨਾਲ ਸਾਂਝ ਕਿਵੇਂ ਪਾਵੇ। ਇਹ ਨਹੀਂ ਵੀ ਆਏ ਬਸ ਪ੍ਰਸ਼ਾਦਾ ਛਕਿਆ, ਬਚਨ ਕੀਤੇ ਤੇ ਬਸ ਚਲੇ ਗਏ, ਨਹੀਂ। ਆਪਣੇ ਜੀਵਨ ਦੇ ਵਿੱਚ ਕੁਝ ਧਾਰਨ ਕਰੀਏ ਤਾਂ ਜੋ ਆਪਣਾ ਆਇਆ ਇਸ ਸੰਸਾਰ ਦੇ ਉੱਤੇ ਸਫਲ ਹੋਵੇ, ਤੁਹਾਡਾ ਵੀ ਤੇ ਸਾਡਾ ਵੀ। ਪਾਤਸ਼ਾਹ ਕਹਿੰਦੇ ਜਿਵੇਂ ਸੂਰਜ ਹੈ, ਸੂਰਜ ਜਿਹੜਾ ਆਪਣਾ ਨੂਰ ਹੈ ਉਹ ਸੰਸਾਰ ਦੇ ਉੱਤੇ ਕਿਰਨਾਂ ਦੇ ਰਾਹੀਂ ਭੇਜਦਾ ਹੈ। ਇਹ ਜਿਹੜਾ ਚਾਨਣ ਹੈ, ਰੌਸ਼ਨੀ ਹੈ, ਇਹ ਕਿਰਨਾਂ ਨੇ ਸੂਰਜ ਦੇ ਵਿੱਚੋਂ ਨਿਕਲਦੀਆਂ, ਉਸ ਕਿਰਨਾਂ ਦੇ ਕਾਰਨ ਇਸ ਧਰਤੀ ਦੇ ਉੱਤੇ ਇਹ ਚਾਨਣ ਹੁੰਦਾ ਹੈ। ਪਰ ਉਹ ਇਹ ਚਾਨਣ ਹੈ ਕਿਹਦਾ? ਇਹ ਸੂਰਜ ਦਾ। ਉਵੇਂ ਅਕਾਲ ਪੁਰਖ ਦੇ ਕੁਝ ਗੁਣ ਨੇ ਜੋ ਬੰਦੇ ਦੇ ਹਿਰਦੇ ਦੇ ਵਿੱਚ ਜਦ ਵਸ ਜਾਂਦੇ ਨੇ, ਉਹ ਗੁਣਾਂ ਦੇ ਕਾਰਨ ਪਤਾ ਲੱਗਦਾ ਹੈ ਵੀ ਇਸ ਹਿਰਦੇ ਦੇ ਵਿੱਚ ਭਗਵਾਨ ਦਾ ਚੌਂਕੜਾ ਲੱਗਿਆ ਹੋਇਆ ਹੈ।
ਗੁਰਬਾਣੀ ਕਹਿੰਦੀ ਹੈ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਬਿਨਾਂ ਗੁਣਾਂ ਤੋਂ ਭਗਤੀ ਨਹੀਂ ਹੁੰਦੀ। ਤੇ ਇਹ ਸਾਰੇ ਗੁਣ ਪਰਮਾਤਮਾ ਦੇ ਨੇ, ਜਦੋਂ ਬੰਦੇ ਦੇ ਅੰਦਰ ਆ ਜਾਣ, ਭਾਵ ਕਿ ਸਮਝ ਲਓ ਉਹ ਗੁਣਾਂ ਦੇ ਕਾਰਨ ਉਹ ਜੀਵਨ ਬਣਦਾ ਹੈ। ਫਿਰ ਉਹ ਜੀਵਨ ਤੋਂ ਪਤਾ ਲੱਗਦਾ ਹੈ ਕਿ ਇਹਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਦਾ ਚੌਂਕੜਾ ਲੱਗਿਆ ਹੋਇਆ ਹੈ, ਗੁਣਾਂ ਦੇ ਕਾਰਨ। ਹੁਣ ਇਹਨਾਂ ਗੁਣਾਂ ਨੂੰ ਗ੍ਰਹਿਣ ਕਿਵੇਂ ਕਰਨਾ ਹੈ? ਜ਼ਿੰਦਗੀ ਹੈ, ਜ਼ਿੰਦਗੀ ਜੀਵਨ ਪਤਾ ਲੱਗਦਾ ਹੈ ਵੀ ਇਹ ਅਕਾਲ ਪੁਰਖ ਨੂੰ ਸਮਰਪਿਤ ਹੈ, ਤੇ ਉਹ ਸਮਰਪਿਤ ਕਰਨ ਦੇ ਲਈ ਗੁਣ ਚਾਹੀਦੇ ਨੇ। ਤੇ ਗੁਣਾਂ ਨੂੰ ਗ੍ਰਹਿਣ ਕਿਵੇਂ ਕਰਨਾ ਹੈ? ਗੁਣ ਗ੍ਰਹਿਣ ਹੁੰਦੇ ਨੇ ਸੁਰਤੀ ਦੇ ਨਾਲ। ਇੱਕ ਹੁੰਦੀ ਹੈ ਹਾਜ਼ਰੀ, ਇੱਕ ਹੁੰਦੀ ਹੈ ਹਜ਼ੂਰੀ। ਆਪਾਂ ਆ ਗਏ ਨਾ, ਇੱਥੇ ਬੈਠ ਕੇ ਤੁਹਾਡੀ ਸਭ ਦੀ ਹਾਜ਼ਰੀ ਲੱਗ ਗਈ, ਪਰ ਹਜ਼ੂਰੀ ਦੇ ਵਿੱਚ ਕਿਵੇਂ ਪਹੁੰਚਿਆ ਜਾਵੇਗਾ? ਜੇ ਤੁਹਾਡੀ ਸੁਰਤੀ ਹੋਵੇਗੀ। ਹਜ਼ੂਰੀ ਦੇ ਵਿੱਚ ਸੁਰਤੀ ਦੇ ਨਾਲ ਪਹੁੰਚਿਆ ਜਾਂਦਾ ਹੈ। ਸੁਰਤੀ ਦਾ ਹੋਣਾ ਜ਼ਰੂਰੀ ਹੈ। ਦਸਵੇਂ ਪਾਤਸ਼ਾਹ ਦੇ ਆਉਂਦੀ ਹੈ ਨਾ ਸਾਖੀ ਇੱਕ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਕਹਿੰਦੇ ਦਸਵੇਂ ਪਾਤਸ਼ਾਹ ਬਿਰਾਜਮਾਨ ਸੀ, ਕਿਤੇ ਉਤਾਰਾ ਕੀਤਾ ਹੋਇਆ ਸੀ, ਤੇ ਸ਼ਹਿਰ ਦੇ ਵਿੱਚ ਕਹਿੰਦੇ ਕਿਤੇ ਲੱਗਿਆ ਹੋਇਆ ਸੀ ਕੋਈ ਮੇਲਾ, ਕੋਈ ਸਰਕਸ। ਤੇ ਦੋ ਸਿੰਘਾਂ ਨੇ ਵਿਚਾਰ ਬਣਾਈ ਵੀ ਆਪਾਂ ਮੇਲਾ ਦੇਖਣ ਚੱਲੀਏ। ਤੇ ਉਹ ਕਹਿੰਦੇ ਵੀ ਜੇ ਆਪਾਂ ਮੇਲਾ ਦੇਖਣ ਗਏ ਤੇ ਗੁਰੂ ਸਾਹਿਬ ਨੂੰ ਪਤਾ ਲੱਗ ਜੂਗਾ ਵੀ ਆਪਣੇ ਪਹਿਰੇ ਦੀ ਡਿਊਟੀ ਹੈ। ਉਹ ਕਹਿੰਦਾ ਐਂ ਕਰਦੇ ਆ, ਆਪਾਂ ਅੱਜ ਆਪਣੀ ਜਗ੍ਹਾ ਤੇ ਹੋਰ ਕਿਸੇ ਨੂੰ ਪਹਿਰੇ ਤੇ ਖੜਾ ਦਿੰਦੇ ਆ, ਕੱਲ੍ਹ ਨੂੰ ਆਪਾਂ ਉਹਨਾਂ ਦਾ ਪਹਿਰਾ ਲਾ ਦਾਂਗੇ, ਉਹ ਮੇਲਾ ਦੇਖ ਆਉਣਗੇ, ਅੱਜ ਆਪਾਂ ਮੇਲਾ ਦੇਖ ਆਉਂਦੇ ਹਾਂ। ਉਹ ਕਹਿੰਦੇ ਉਹਨਾਂ ਨੇ ਦੋ ਸਿੰਘਾਂ ਦੇ ਨਾਲ ਗੱਲਬਾਤ ਕੀਤੀ ਵੀ ਤੁਸੀਂ ਪਹਿਰਾ ਲਾ ਦਿਓ ਤੇ ਅੱਜ ਅਸੀਂ ਮੇਲਾ ਦੇਖ ਆਉਂਦੇ ਹਾਂ, ਕੱਲ੍ਹ ਨੂੰ ਤੁਸੀਂ ਦੇਖ ਆਓ। ਹੁਣ ਜਿਹੜੇ ਦੋ ਸਿੰਘ ਪਹਿਰੇ ਤੇ ਖੜੇ ਨੇ, ਉਹਨਾਂ ਦਾ ਧਿਆਨ ਮੇਲੇ 'ਚ ਹੈ ਵੀ ਉਹ ਮੇਲਾ ਦੇਖਦੇ ਫਿਰਦੇ ਹੋਣਗੇ, ਉਹ ਆਹ ਵਸਤੂਆਂ ਖਾਂਦੇ ਹੋਣਗੇ, ਉਹ ਆਨੰਦ ਲੈਂਦੇ ਹੋਣਗੇ, ਆਪਾਂ ਇੱਥੇ ਪਹਿਰੇ ਤੇ ਖੜੇ ਆ। ਤੇ ਜਿਹੜੇ ਦੋ ਸਿੰਘ ਪਹਿਰੇ ਤੇ ਗਏ ਆ, ਉਹਨਾਂ ਦੀ ਸੁਰਤੀ ਹੈ ਪਾਤਸ਼ਾਹ ਕੋਲੇ ਵੀ ਕਿਤੇ ਪਾਤਸ਼ਾਹ ਬਾਹਰ ਨਾ ਆ ਜਾਣ, ਪੁੱਛ ਨਾ ਲੈਣ ਵੀ ਉਹ ਕਿੱਥੇ ਗਏ। ਉਹਨਾਂ ਦਾ ਮੇਲੇ 'ਚ ਧਿਆਨ ਹੀ ਕੋਈ ਨਾ। ਤੇ ਜਦੋਂ ਮੇਲੇ ਤੋਂ ਵਾਪਸ ਆਏ ਤੇ ਅਗਲੇ ਦਿਨ ਪਾਤਸ਼ਾਹ ਨੇ ਪੁੱਛਿਆ ਵੀ ਤੁਸੀਂ ਕਿੱਥੇ ਸੀ ਰਾਤ? ਉਹ ਕਹਿੰਦੇ ਜੀ ਅਸੀਂ ਪਹਿਰੇ ਤੇ ਸੀ। ਤੇ ਤੁਸੀਂ ਕਿੱਥੇ ਸੀ? ਉਹ ਡਰਦਿਆਂ ਨੇ ਕਹਿਤਾ ਜੀ ਅਸੀਂ ਮੇਲੇ ਤੇ ਸੀ। ਤੇ ਪਾਤਸ਼ਾਹ ਕਹਿੰਦੇ ਨਹੀਂ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਪਾਤਸ਼ਾਹ ਕਹਿੰਦੇ ਜਿਹੜੇ ਤੁਸੀਂ ਸਰੀਰ ਕਰਕੇ ਇੱਥੇ ਖੜੇ ਸੀ, ਮਨ ਕਰਕੇ ਤੁਸੀਂ ਮੇਲੇ ਵਿੱਚ ਸੀ, ਤੁਹਾਡੀ ਗੈਰ ਹਾਜ਼ਰੀ ਹੈ। ਤੇ ਜਿਹੜੇ ਸਰੀਰ ਕਰਕੇ ਮੇਲੇ ਵਿੱਚ ਸੀ, ਉਹ ਮਨ ਕਰਕੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਖੜੇ ਸੀ। ਪਾਤਸ਼ਾਹ ਕਹਿੰਦੇ ਤੁਹਾਡੀ ਹਾਜ਼ਰੀ ਹੈ।
ਇਹ ਖੇਡ ਸਾਰੀ ਸੁਰਤੀ ਦੀ ਹੈ। ਜਿਹੜੇ ਸਭ ਗੁਣ ਤੇਰੇ ਮੈਂ ਨਾਹੀ ਕੋਏ, ਸਾਰੇ ਗੁਣ ਪਰਮਾਤਮਾ ਦੇ ਨੇ, ਜਿੰਨੀਆਂ ਚੰਗਿਆਈਆਂ ਜੋ ਵੀ ਹੈ, ਜੋ ਵੀ ਤੁਸੀਂ ਪਰਉਪਕਾਰ, ਜੋ ਤੁਸੀਂ ਸੋਚਦੇ ਹੋ ਨਾ ਅਸੀਂ ਆਹ ਕਰਦੇ ਹਾਂ, ਅਸੀਂ ਗੁਣ ਪਰਮਾਤਮਾ ਦੇ ਨੇ, ਜਿਹੜੇ ਚੰਗੇ ਗੁਣ ਨੇ ਸਾਰੇ। ਤੇ ਬਿਨ ਗੁਣ ਕੀਤੇ ਭਗਤ ਨਾ ਹੋਏ, ਬਿਨਾਂ ਗੁਣਾਂ ਤੋਂ ਭਗਤੀ ਨਹੀਂ ਹੁੰਦੀ। ਤੇ ਉਹ ਗੁਣ ਫਿਰ ਆਪਣੇ ਅੰਦਰ ਗ੍ਰਹਿਣ ਕਿਵੇਂ ਹੁੰਦੇ ਨੇ? ਉਹ ਹੁੰਦੇ ਨੇ ਸੁਰਤੀ ਦੇ ਕਾਰਨ। ਤੇ ਪਾਤਸ਼ਾਹ ਕਹਿੰਦੇ ਨੇ ਸੁਰਤ ਤਿੰਨ ਪ੍ਰਕਾਰ ਦੀ ਹੁੰਦੀ ਹੈ, ਤਿੰਨ ਪ੍ਰਕਾਰ ਦੀ ਸੁਰਤ। ਪਹਿਲੀ ਸੁਣਨਾ, ਸੁਰਤ ਕਰਕੇ ਸੁਣਨਾ, ਫੇਰ ਸੁਰਤ ਕਰਕੇ ਸਮਝਣਾ, ਤੇ ਫੇਰ ਸੁਰਤ ਕਰਕੇ ਜੁੜਨਾ। ਇਹ ਸੁਰਤ ਸ਼ਬਦ ਕਿੱਥੋਂ ਬਣਿਆ? ਸਰੋਤੇ ਤੋਂ। ਸਰੋਤਾ, ਸਰੋਤੇ ਤੋਂ ਸੁਰਤ ਬਣਿਆ। ਜਿਹੜਾ ਸੁਣ ਰਿਹਾ ਹੈ ਉਹ ਸਰੋਤਾ ਹੈ, ਤੇ ਸਰੋਤਾ ਕੌਣ ਹੈ? ਜੋ ਸੁਰਤ ਕਰਕੇ ਸੁਣ ਰਿਹਾ ਹੈ। ਇਹ ਥੋੜ੍ਹੋ ਵੀ ਇੱਥੇ ਬੈਠੇ ਆ, ਧਿਆਨ ਕਿਤੇ ਹੋਰ ਹੈ। ਸਫ਼ਰ ਕਰਨਾ ਹੋਵੇ ਨਾ, ਇਹ ਸਰੀਰ ਨੇ ਸਫ਼ਰ ਕਰਨਾ ਹੋਵੇ, ਇਹਨੂੰ ਜਗ੍ਹਾ ਚਾਹੀਦੀ ਹੈ, ਪਰ ਜਿਹੜਾ ਮਨ ਨੇ ਸਫ਼ਰ ਕਰਨਾ ਹੈ ਉਹਨੂੰ ਸਿਰਫ ਸਮਾਂ ਚਾਹੀਦਾ। ਉਹਨੇ ਸਮੇਂ ਦੇ ਵਿੱਚ ਬੈਠਾ ਪਤਾ ਨਹੀਂ ਕਿੱਥੇ ਕਿੱਥੇ ਜਾ ਆਉਂਦਾ। ਆ ਕਈ ਕਹਿਣਗੇ ਜੀ ਜਪਜੀ ਸਾਹਿਬ ਸ਼ੁਰੂ ਕਰੀਦਾ ਤੇ ਜਦੋਂ ਕੇਤੀ ਛੁੱਟੀ ਨਾਲ ਹੋ ਜਾਂਦਾ ਪਤਾ, ਉਦੋਂ ਹੀ ਪਤਾ ਲੱਗਦਾ, ਕਹਿੰਦੇ ਪਤਾ ਨਹੀਂ ਕਿੱਥੇ ਕਿੱਥੇ ਗੇੜਾ ਕੱਢਿਆ ਹੀ, ਪਤਾ ਨਹੀਂ ਲੱਗਦਾ ਪਾਠ ਕਿੱਥੇ ਪੜ੍ਹੀ ਜਾਂਦੇ, ਕੀ ਕਰੀ ਜਾਂਦੇ। ਕਿਉਂ? ਇਹ ਜਿਹੜਾ ਮਨ ਹੈ ਇਹਨੂੰ ਦੌੜਨ ਦੇ ਲਈ ਇਹਨੂੰ ਸਮਾਂ ਚਾਹੀਦਾ ਹੈ, ਇਹ ਸਰੀਰ ਨੂੰ ਸਥਾਨ ਚਾਹੀਦਾ। ਤੇ ਪਾਤਸ਼ਾਹ ਕਹਿੰਦੇ ਨੇ ਜਿਹੜੀ ਸੁਰਤੀ ਹੈ ਇਹ ਤਿੰਨ ਪ੍ਰਕਾਰ ਦੀ ਹੈ, ਸੁਣਨਾ, ਸਮਝਣਾ ਤੇ ਜੁੜਨਾ। ਹੁਣ ਇਹ ਤਿੰਨੋਂ ਘਟਨਾਵਾਂ ਇੱਕ ਛਿਨ ਦੇ ਵਿੱਚ ਹੁੰਦੀਆਂ ਨੇ, ਇੱਕ ਸਮੇਂ ਦੇ ਵਿੱਚ, ਇੱਕ ਸਮੇਂ ਦੇ ਵਿੱਚ ਇਹ ਤਿੰਨੋਂ ਘਟਨਾਵਾਂ ਹੁੰਦੀਆਂ ਨੇ, ਤਾਂ ਤੁਹਾਨੂੰ ਭਗਵਾਨ ਦੀ ਪ੍ਰਾਪਤੀ ਹੋਵੇਗੀ। ਅਸੀਂ ਅੱਗੇ ਵੀ ਕਹਿੰਦੇ ਹੁੰਦੇ ਹਾਂ ਵੀ ਜੇ ਕਿਸੇ ਨੇ ਕਿਸੇ ਸਫ਼ਰ ਤੇ ਜਾਣਾ ਹੋਵੇ ਨਾ, ਕਿਸੇ ਮੰਜ਼ਿਲ ਵੱਲ ਜਾਣਾ ਹੋਵੇ, ਸਮਾਂ ਲੱਗਦਾ ਹੈ। ਹਜ਼ੂਰ ਸਾਹਿਬ ਜਾਣਾ ਹੋਵੇ 4-5 ਦਿਨ ਲੱਗ ਜਾਂਦੇ ਨੇ, ਪਟਨਾ ਸਾਹਿਬ ਜਾਣਾ ਹੋਵੇ 2-3 ਦਿਨ ਲੱਗ ਜਾਂਦੇ ਨੇ, ਸਮਾਂ ਦਿਨ ਲੱਗਦੇ ਨੇ। ਕਿਸੇ ਨੇ ਪੜ੍ਹਾਈ ਕਰਨੀ ਹੋਵੇ, ਪਲੱਸ 2 ਤੱਕ ਵੀ ਪੜ੍ਹਨਾ ਹੋਵੇ, 12 ਸਾਲ ਦਾ ਸਮਾਂ ਲੱਗਦਾ ਹੈ। ਕਿਸੇ ਨੇ ਕਾਰੋਬਾਰ ਵੱਡਾ ਕਰਨਾ ਹੋਵੇ, ਉਹ ਵੀ ਸਮਾਂ ਲੱਗਦਾ ਹੈ। ਅੱਜ ਛੋਟੀ ਦੁਕਾਨ, ਕੱਲ੍ਹ ਨੂੰ ਵੱਡੀ, 6 ਮਹੀਨੇ, ਸਾਲ, 2 ਸਾਲ, 5 ਸਾਲ। ਪਰ ਜੇ ਕਿਸੇ ਨੇ ਭਗਵਾਨ ਦੀ ਪ੍ਰਾਪਤੀ ਕਰਨੀ ਹੈ, ਉਹਦੇ ਲਈ ਇੱਕ ਛਿਨ ਲੱਗਦਾ ਹੈ, ਇੱਕ ਸਕਿੰਟ ਵੀ ਜ਼ਿਆਦਾ ਹੈ, ਇੱਕ ਛਿਨ। ਜੇ ਕਿਸੇ ਨੇ ਰੱਬ ਨੂੰ ਪਾਉਣਾ ਹੈ, ਜਿਵੇਂ ਬੁੱਲ੍ਹੇ ਨੂੰ ਕਿਸੇ ਨੇ ਪੁੱਛਿਆ ਨਾ, ਬੁੱਲ੍ਹਿਆ ਰੱਬ ਕਿੱਥੇ? ਉਹ ਕਹਿੰਦਾ ਰੱਬ ਤੇਥੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ, ਰੱਬ ਦਾ ਕੀ ਔਖਾ ਪਾਉਣਾ, ਇੱਧਰੋਂ ਪੱਟਣਾ ਤੇ ਇੱਧਰ ਲਾਉਣਾ। ਇੱਕ ਮਨ ਦੀਆਂ ਵਾਗਾਂ ਮੋੜਨੀਆਂ ਨੇ ਤੇ ਤੈਨੂੰ ਰੱਬ ਦੀ ਪ੍ਰਾਪਤੀ ਹੋ ਜਾਵੇਗੀ।
ਇੱਕ ਛਿਣ ਦੇ ਵਿੱਚ ਇਹ ਤਿੰਨੇ ਖੇਡਾਂ ਵਰਤਦੀਆਂ ਨੇ ਸੁਰਤੀ ਦੀਆਂ। ਜਦੋਂ ਫਿਰ ਇਹ ਤਿੰਨੇ ਖੇਡਾਂ ਸੁਰਤੀ ਦੀਆਂ ਇੱਕ ਛਿਣ ਦੇ ਵਿੱਚ ਵਰਤਦੀਆਂ ਨੇ, ਫਿਰ ਭਗਵਾਨ ਵਾਲੇ ਗੁਣ ਬੰਦੇ ਦੇ ਅੰਦਰ ਆ ਜਾਂਦੇ ਨੇ। ਇਹ ਖੇਡਾਂ ਕਿਹੜੀਆਂ ਨੇ? ਪਾਤਸ਼ਾਹ ਕਹਿੰਦੇ ਨੇ, ਮਨ, ਮੁਖ, ਜਿਹੜੀ ਜੀਭਾ ਹੈ, ਰਸਨਾ ਹੈ, ਇਹਨੇ ਵਾਹਿਗੁਰੂ ਕਿਹਾ, ਮੁਖ ਕਰਕੇ ਵਾਹਿਗੁਰੂ ਬੋਲਿਆ, ਮਨ ਨੇ ਸੁਣਿਆ, ਮਨ ਨੇ ਸਮਝਿਆ ਤੇ ਮਨ ਜੁੜ ਗਿਆ। ਖੋਲਿਓ ਕਪਾਟ ਤਾਂ ਮਨ ਠਹਿਰਾਈ। ਅੱਜ ਆਪਾਂ ਅੱਜ ਹੁਕਮਨਾਮਾ ਲਿਆ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਇਹ ਮਨ ਕਿਵੇਂ ਖੜੂਗਾ? ਪਾਤਸ਼ਾਹ ਕਹਿੰਦੇ ਜੀਭਾ ਨੇ ਵਾਹਿਗੁਰੂ ਕਿਹਾ, ਰਸਨਾ ਨੇ ਵਾਹਿਗੁਰੂ ਕਿਹਾ, ਮਨ ਨੇ ਸੁਣਿਆ ਤੇ ਮਨ ਨੇ ਸਮਝਿਆ ਤੇ ਮਨ ਕਰਕੇ ਬੰਦਾ ਜੁੜ ਗਿਆ ਤੇ ਤੁਹਾਨੂੰ ਭਗਵਾਨ ਦੀ ਪ੍ਰਾਪਤੀ ਹੋ ਗਈ। ਫਿਰ ਗੁਰਬਾਣੀ ਕਹਿੰਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਅਕਾਲ ਪੁਰਖ ਦਾ ਰੂਪ ਹੈ। ਆਪਾਂ ਕਹਿੰਦੇ ਹਰੇਕ 'ਚ ਰੱਬ ਹੈ ਜੀ। ਐਂ ਤਾਂ ਹਰੇਕ ਦੁੱਧ ਦੇ ਵਿੱਚ ਘਿਓ ਹੁੰਦਾ ਹੈ, ਨਿਕਲਦਾ ਤਾਂ ਫਿਰ ਉਹਦੇ ਵਿੱਚੋਂ ਜਿਹੜਾ ਰਿੜਕਿਆ ਜਾਂਦਾ ਹੈ। ਹਰੇਕ ਚੋਂ ਤਾਂ ਨਹੀਂ ਨਾ ਨਿਕਲਦਾ। ਜਿਹੜਾ ਡੈਰੀ ਪਾਏ ਨੇ ਉਹ ਪਾਇਆ ਉਹਨੇ, ਉਹ ਚੋਂ ਤਾਂ ਨਹੀਂ ਨਿਕਲਦਾ। ਜਿਹੜਾ ਉਬਲ ਕੇ ਵਿਹੜੇ 'ਚ ਰੁੜ ਗਿਆ, ਉਹ ਚੋਂ ਤਾਂ ਨਹੀਂ ਨਿਕਲਦਾ। ਨਿਕਲਦਾ ਕੀ ਚੋਂ ਹੈ? ਜਿਹੜਾ ਰਿੜਕਿਆ ਜਾਂਦਾ ਹੈ, ਉਹ ਚੋਂ ਘਿਓ ਨਿਕਲਦਾ ਹੈ। ਭਾਈ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਫਿਰ ਬੰਦੇ ਨੇ ਆਪਣਾ ਮੂਲ ਪਛਾਣ ਲਿਆ, ਫਿਰ ਜੋ ਆਪਾਂ ਪਿਛਲੇ ਹਫ਼ਤੇ ਕਥਾ ਕੀਤੀ ਸੀ ਨਾ ਵੀ ਬੰਦਾ ਮੌਤ ਤੋਂ ਕਿਵੇਂ ਭੱਜਦਾ ਹੈ, ਬੰਦਾ ਮੌਤ ਤੋਂ ਡਰਦਾ ਹੈ, ਤੇ ਸਭ ਤੋਂ ਪਹਿਲੀ ਲਾਲਸਾ ਬੰਦੇ ਦੇ ਅੰਦਰ ਕਾਹਦੀ ਹੈ? ਜ਼ਿੰਦਗੀ ਜਿਉਣ ਦੀ, ਵੀ ਮੈਂ ਮਰਾਂ ਨਾ। ਤੇ ਜਦੋਂ ਫਿਰ ਬੰਦਾ ਆਪਣਾ ਮੂਲ ਪਛਾਣ ਲੈਂਦਾ ਹੈ, ਫਿਰ ਬੰਦੇ ਦੇ ਅੰਦਰ ਜੀਵਨ ਦੀ ਜਗਿਆਸਾ ਖਤਮ ਹੋ ਜਾਂਦੀ ਹੈ। ਫਿਰ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਮਰਨ ਦੇ ਉੱਤੇ ਫਿਰ ਬੰਦਾ ਕਹਿੰਦਾ ਵੀ ਨਹੀਂ, ਹੁਣ ਮੈਂ ਮਰ ਜਾਵਾਂ। ਕਿਉਂ? ਜੋ ਮੈਂ ਸੰਸਾਰ ਦੇ ਵਿੱਚ ਕਰਨ ਲਈ ਆਇਆ ਸੀ ਉਹ ਮੈਂ ਕਰ ਲਿਆ, ਮੈਂ ਭਗਵਾਨ ਦੀ ਪ੍ਰਾਪਤੀ ਕਰ ਲਈ, ਮੈਂ ਉਸ ਨੂੰ ਨੇੜੇ ਤੋਂ ਦੇਖ ਲਿਆ, ਮੈਂ ਉਹਨੂੰ ਫਿਰ ਉਹ ਬੰਦੇ ਦੀ ਭਾਵਨਾ ਬਣਦੀ ਹੈ। ਕਿਸੇ ਕਮਰੇ ਦੇ ਵਿੱਚ 50 ਸਾਲ ਤੋਂ ਹਨੇਰਾ ਹੋਵੇ, 50 ਸਾਲ ਥੋੜ੍ਹੋ ਲੱਗਦੇ ਉਹਦੇ ਅੰਦਰ ਚਾਨਣ ਕਰਨ ਨੂੰ, ਇੱਕ ਸਕਿੰਟ ਲੱਗਦਾ, ਛਿਣ ਲੱਗਦਾ, ਸੁੱਚ ਨੱਪੀ, ਬਲਬ ਜਗਿਆ ਤੇ ਉਹ ਹਨੇਰਾ ਗਾਇਬ। ਤੇ ਉਹੀ ਹਾਲ ਹੈ ਬੰਦੇ ਦੇ ਜੀਵਨ ਦਾ। ਤੁਹਾਡੇ ਅੰਦਰ ਅੰਧਕਾਰ ਹੈ, ਤੁਹਾਨੂੰ ਗੁਰੂ ਦੀ ਸੋਝੀ ਨਹੀਂ, ਤੇ ਕੋਈ ਇਹ ਨਹੀਂ ਵੀ ਉਹ ਜਿੰਨੇ ਸਾਲ ਦਾ ਤੁਹਾਡਾ ਜੀਵਨ ਹੈ ਉਨੇ ਸਾਲ ਹੀ ਲੱਗਣਗੇ ਇਹ ਗੁਣਾਂ ਨੂੰ ਪ੍ਰਾਪਤ ਕਰਨ ਦੇ ਲਈ। ਨਹੀਂ, ਇੱਕ ਛਿਣ ਲੱਗਦਾ ਹੈ। ਅਰਦਾਸ ਕਰਿਆ ਕਰੋ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ। ਪਾਤਸ਼ਾਹ ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ ਨਾ, ਆਜ ਮਿਲਾਵਾਂ ਸ਼ੇਖ ਫਰੀਦ ਟਾਕਮ ਕੂੰਜੜੀਆਂ ਮਨੋਂ ਚੰਦੜੀਆਂ।
ਸ਼ੇਖ ਫਰੀਦ ਕਹਿੰਦੇ ਨੇ, ਕਹਿੰਦੇ ਅੱਜ ਮੇਰਾ ਜੀਵਨ ਹੈ ਤੇ ਅੱਜ ਹੀ ਮੈਨੂੰ ਭਗਵਾਨ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ, ਮੈਂ ਬੰਦਗੀ ਕਰਾਂ। ਹੁਣ ਤੁਸੀਂ ਪਾਣੀ ਹੁਣ ਪੀਵੋ ਤੇ ਪਿਆਸ ਕਦੋਂ ਬੁਝੂਗੀ? ਹੁਣੇ ਬੁਝੂਗੀ। ਭੁੱਖ ਹੁਣ ਲੱਗੀ ਹੈ, ਪ੍ਰਸ਼ਾਦਾ ਛਕੋਗੇ, ਭੁੱਖ ਕਦੋਂ ਬੁਝੂਗੀ? ਹੁਣੇ ਬੁਝੂਗੀ। ਤਾਂ ਹੁਣ ਮਨੁੱਸ਼ਾ ਜਨਮ ਮਿਲਿਆ ਹੈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਕਾਲ ਪੁਰਖ ਅੱਗੇ ਅਰਦਾਸ ਕਰਿਆ ਕਰੋ, ਪਾਤਸ਼ਾਹ ਕਿਰਪਾ ਕਰੋ, ਚਰਨਾਂ ਨਾਲ ਜੋੜੀ ਰੱਖੋ, ਸੇਵਾ ਬਖਸ਼ੋ, ਸਿਮਰਨ ਬਖਸ਼ੋ, ਦਸਵੰਧ ਕੱਢਿਆ ਕਰੋ ਭਾਈ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, 24 ਘੰਟਿਆਂ ਚੋਂ 2.5 ਘੰਟੇ ਰੋਜ਼ ਜ਼ਰੂਰ ਜੁੜਿਆ ਕਰੋ, ਚੌਂਕੜਾ ਮਾਰਿਆ ਕਰੋ। ਪਹਿਲਾਂ ਪੰਜ ਬਾਣੀਆਂ ਨਿਤਨੇਮ ਕਰਿਆ ਕਰੋ, ਫਿਰ ਜਪਜੀ ਸਾਹਿਬ ਦੇ ਪਾਠ ਕਰਿਆ ਕਰੋ, ਫਿਰ ਘੱਟੋ ਘੱਟ 15 ਤੋਂ 20 ਮਿੰਟ ਵਾਹਿਗੁਰੂ ਸ਼ਬਦ ਦਾ ਅਭਿਆਸ ਕਰਿਆ ਕਰੋ। ਨਾ ਬੁੱਲ ਹਿੱਲੇ ਨਾ ਜੀਭ ਹਿੱਲੇ, ਚੌਂਕੜਾ ਲਾ ਕੇ ਪਰਾਵਾਣੀ ਦੇ ਵਿੱਚ, ਉਹਨੂੰ ਪਰਾਵਾਣੀ ਕਹਿੰਦੇ ਨੇ, ਵੀ ਨਾ ਤੁਹਾਡੇ ਬੁੱਲ ਹਿੱਲੇ ਨਾ ਤੁਹਾਡੀ ਜੀਭ ਹਿੱਲੇ, ਅੰਦਰੋਂ ਮਨ ਕਰਕੇ ਜਪਿਆ ਜਾਵੇ ਵਾਹਿਗੁਰੂ। ਤੇ ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।